ਕਪੂਰਥਲਾ ਦੇ ਪਿੰਡ ਦਬੁਲੀਆ ਦੇ ਵਿੱਚ ਬਾਸਕਟਬਾਲ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਅੱਜ ਫਾਈਨਲ ਮੁਕਾਬਲੇ ਜਿਹੜੇ ਨੇ ਉਹ ਕਰਵਾਏ ਜਾ ਰਹੇ ਨੇ। ਸਾਡੇ ਨਾਲ ਸੱਜਣ ਸਿੰਘ ਚੀਮਾ ਮੌਜੂਦ ਹੈਗੇ ਨੇ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇੱਥੇ ਟੂਰਨਾਮੈਂਟ ਇਹ ਹੋ ਰਿਹਾ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਪਲੇਅਰ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਤਾਂ ਚੀਮਾ ਸਾਹਿਬ, ਕਿਵੇਂ ਦੇਖ ਰਹੇ ਹੋ ਅੱਜ ਫਾਈਨਲ ਮੁਕਾਬਲੇ ਨੇ, ਅੰਤਰਰਾਸ਼ਟਰੀ ਪਲੇਅਰ ਇੱਥੇ ਪਹੁੰਚੇ ਹੋਏ ਨੇ, ਕਿਵੇਂ ਦੇ ਚੱਲ ਰਹੇ ਮੁਕਾਬਲੇ?
ਦੇਖੋ, ਇਹ ਪੰਜਵਾਂ ਦਿਨ ਹੈ ਟੂਰਨਾਮੈਂਟ ਦਾ ਔਰ ਬਹੁਤ ਹੀ ਪਹਿਲਾਂ ਲੀਗ ਸੀਗੀ, ਉਸ ਤੋਂ ਬਾਅਦ ਕੱਲ ਤੋਂ ਸੈਮੀ ਫਾਈਨਲ ਨੇ। ਸੋ ਬਹੁਤ ਹੀ ਤਗੜੇ ਮੁਕਾਬਲੇ ਹੋਏ ਨੇ, ਕਿਉਂਕਿ ਸਾਰੇ ਇੰਡੀਆ ਤੋਂ ਜਿਹੜੀ ਬਾਸਕਟਬਾਲ ਦੀ ਕਰੀਮ ਹੈ ਉਹ ਇੱਕ ਛੋਟੇ ਜਿਹੇ ਸੱਠ ਘਰਾਂ ਦੇ ਪਿੰਡ ਦੇ ਵਿੱਚ ਖੇਡ ਰਹੀ ਹੈ। ਸੋ ਮੁਕਾਬਲੇ ਬਹੁਤ ਵਧੀਆ ਹੋਏ ਔਰ ਅੱਜ ਜਿਹੜਾ ਲੜਕੀਆਂ ਦਾ ਫਾਈਨਲ ਚੱਲ ਰਿਹਾ, ਇਸ ਤੋਂ ਬਾਅਦ ਜਿਹੜਾ ਮੁੰਡਿਆਂ ਦਾ ਫਾਈਨਲ ਹੈ। ਤੇ ਮੈਂ ਕਹਿ ਸਕਦਾ ਕਿ ਜਿਸ ਤਰ੍ਹਾਂ ਦੇ ਇੰਤਜ਼ਾਮ, ਜਿਸ ਤਰ੍ਹਾਂ ਦੇ ਅਸੀਂ ਪ੍ਰਾਈਜ਼, ਜਿਸ ਤਰ੍ਹਾਂ ਦਾ ਖਾਣਾ, ਜਿਸ ਤਰ੍ਹਾਂ ਦੀਆਂ ਗਰਾਊਂਡ ਫੈਸਿਲਿਟੀਆਂ ਨੇ, ਇੰਡੀਆ ਦਾ ਸਭ ਤੋਂ ਬਿਹਤਰੀਨ ਟੂਰਨਾਮੈਂਟ ਜਿਹੜਾ ਉਹ ਇੱਕ ਛੋਟੇ ਜਿਹੇ ਸੱਠ ਘਰਾਂ ਦੇ ਪਿੰਡ ਪਿੰਡ ਦੇ ਵਿੱਚ ਅਸੀਂ ਕਰਵਾਉਣ ਵਿੱਚ ਕਾਮਯਾਬ ਹੋਏ ਹਾਂ। ਔਰ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਜਿਹੜਾ, ਮੈਂ ਤੇ ਕਹੂੰਗਾ ਵੀ ਸਭ ਤੋਂ ਜ਼ਿਆਦਾ ਵੱਡਾ ਯੋਗਦਾਨ ਜਿਹੜਾ ਉਹ ਸਾਡੇ ਬੱਚੇ ਜਿਹੜੇ ਇੱਥੇ ਦਿਨ ਰਾਤ ਡੇਢ ਮਹੀਨਾ ਹੋ ਗਿਆ ਉਹਨਾਂ ਨੂੰ ਲੱਗਿਆ, ਅਸੀਂ ਮੈਟ, ਗਰਾਊਂਡਾਂ ਸਾਰਾ ਕੁਝ ਸਹੀ ਕੀਤਾ। ਔਰ ਉਸ ਤੋਂ ਬਾਅਦ ਸਾਡੇ ਜਿਹੜੇ ਸਪਾਂਸਰ ਨੇ, ਬੜਾ ਦਿਲ ਖੋਲ ਕੇ ਉਹਨਾਂ ਨੇ ਮਤਲਬ ਸਾਨੂੰ ਇਸ ਟੂਰਨਾਮੈਂਟ 'ਤੇ ਸਹਿਯੋਗ ਦਿੱਤਾ। ਜਿਹੜੇ ਪ੍ਰਾਈਜ਼ਸ, ਬੜੇ ਵੱਡੇ ਪ੍ਰਾਈਜ਼ ਅਸੀਂ ਰੱਖੇ ਨੇ, ਦੋ ਦੋ ਲੱਖ ਅਸੀਂ ਵਿਨਰ ਨੂੰ ਦਿੰਨੇ ਆ, ਡੇਢ ਡੇਢ ਲੱਖ ਸੈਕੰਡ ਨੂੰ, ਇੱਕ ਇੱਕ ਲੱਖ ਥਰਡ ਨੂੰ, ਡੰਕ ਕੰਪੀਟੀਸ਼ਨ ਦੇ ਵਿੱਚ ਇੱਕੀ ਹਜ਼ਾਰ ਔਰ ਤਿੰਨ ਪੁਆਇੰਟ ਸ਼ੂਟਿੰਗ ਦੇ ਵਿੱਚ ਅਸੀਂ ਜਿਹੜੇ ਮੈਨ ਵਿਮਨ 'ਚ ਇੱਕੀ ਇੱਕੀ ਹਜ਼ਾਰ, ਬੈਸਟ ਪਲੇਅਰ ਨੂੰ ਰਾਇਲ ਐਨਫੀਲਡ ਮੋਟਰਸਾਈਕਲ ਔਰ ਜਿਹੜੇ ਲੜਕੀਆਂ 'ਚ ਬੈਸਟ ਪਲੇਅਰ ਹੋ ਗਈ ਉਹਨੂੰ ਐਕਟਿਵਾ ਦੇ ਰਹੇ ਹਾਂ। ਕਹਿਣ ਦਾ ਮਤਲਬ ਵੀ ਇਹੋ ਜਿਹੇ ਵੱਡੇ ਪ੍ਰਾਈਜ਼ ਬਾਸਕਟਬਾਲ ਦੇ ਵਿੱਚ ਐਟਲੀਸਟ ਕਦੇ ਨਹੀਂ ਮਿਲੇ।
K C V team foul four.
ਇਹੀ ਸਵਾਲ ਲੱਗਾ ਸੀਗਾ ਕਰਨ ਕਿ ਬਾਸਕਟਬਾਲ ਦਾ ਆਮ ਤੌਰ ਤੇ ਪਿੰਡਾਂ ਦੇ ਵਿੱਚ ਅਜੇ ਬੜੇ ਸਾਰੇ ਬੱਚੇ ਹੋਣ ਚਾਹੇ ਪੇਰੈਂਟਸ ਹੋਣ, ਉਹਨਾਂ ਨੂੰ ਵੀ ਕਨਫਿਊਜ਼ਨ ਰਹਿੰਦੀ ਵਾਲੀਬਾਲ 'ਚ ਤੇ ਬਾਸਕਟਬਾਲ 'ਚ। ਜਿਵੇਂ ਛੋਟੇ ਜਿਹੇ ਪਿੰਡ 'ਚ ਤੁਸੀਂ ਵੱਡਾ ਇਹ ਮੁਕਾਬਲਾ ਕਰਾਇਆ, ਅੰਤਰਰਾਸ਼ਟਰੀ ਪਲੇਅਰ ਇੱਥੇ ਪਹੁੰਚੇ, ਇਹਦਾ ਕਿੰਨਾ ਕੁ ਪ੍ਰਭਾਵ ਪਿਆ ਬਾਕੀ ਪਿੰਡਾਂ ਦੇ ਉੱਪਰ ਜਾਂ ਬੱਚਿਆਂ ਦੇ ਉੱਪਰ?
ਦੇਖੋ, ਇਸ ਪਿੰਡ ਦੇ ਵਿੱਚ ਬਾਸਕਟਬਾਲ ਤੇ ਉਦੋਂ ਤੋਂ ਸ਼ੁਰੂ ਹੋ ਗਿਆ, ਬੂਟਾ ਲਾਇਆ ਸੀ ਜਿਨ੍ਹਾਂ ਦੀ ਯਾਦ ਵਿੱਚ ਅਸੀਂ ਕਰਾਇਆ, ਸਰਦਾਰ ਬਲਕਾਰ ਸਿੰਘ ਚੀਮਾ। ਇਹ ਉਦੋਂ ਹੀ ਬੂਟਾ ਲੱਗ ਗਿਆ ਸੀਗਾ, ਪਰ ਸਾਨੂੰ ਖੇਡਣ ਲਈ ਇੱਥੇ ਜਿਹੜਾ ਉਹ ਗਰਾਊਂਡ ਨਹੀਂ ਸੀ। ਤੇ ਅੱਜ ਤੋਂ ਚੌਂਤੀ ਪੈਂਤੀ ਸਾਲ ਪਹਿਲਾਂ ਆਹ ਗਰਾਊਂਡ ਅਸੀਂ ਇੱਕ ਬਣਾਈ ਸੀ, ਉਸ ਤੋਂ ਬਾਅਦ ਸੈਕੰਡ ਗਰਾਊਂਡ ਬਣਾਈ ਹੈ। ਤੇ ਸਾਡੇ ਜਿਹੜੇ ਅਵੇਅਰਨੈਸ ਹੈ ਲਾਗੇ ਲਾਗੇ ਪਿੰਡਾਂ ਦੇ ਵਿੱਚ, ਇਹ ਤੇ ਬਹੁਤ ਦੇਰ ਤੋਂ ਹੈ ਔਰ ਲੋਕਾਂ ਨੂੰ ਇੰਟਰਸਟ ਵੀ ਹੈਗਾ। ਤੁਸੀਂ ਸ਼ਾਮ ਨੂੰ ਆਣ ਕੇ ਦੇਖੋ, ਤੁਸੀਂ ਇੱਥੇ ਲਾਗੇ ਲਾਗੇ ਪਿੰਡਾਂ ਦੇ ਬੱਚੇ ਤਕਰੀਬਨ ਸੱਤਰ ਅੱਸੀ ਬੱਚੇ ਸ਼ਾਮ ਨੂੰ ਰੋਜ਼ ਇੱਥੇ ਖੇਡਦੇ ਨੇ। ਸੋ ਇਹ ਜਾਗ ਤੇ ਪਹਿਲਾਂ ਹੀ ਲੱਗੀ ਹੈ, ਪਰ ਆਹ ਜਿਹੜਾ ਟੂਰਨਾਮੈਂਟ ਸਾਡਾ ਕਰਾਉਣ ਦਾ ਮਕਸਦ ਇਹ ਹੈ ਕਿ ਇੱਕ ਜਿਸ ਤਰ੍ਹਾਂ ਸਾਡੇ ਸੀਐਮ ਸਾਹਿਬ ਨੂੰ ਬਹੁਤ ਸ਼ੌਂਕ ਹੈ ਖੇਡਾਂ ਦਾ, ਤੇ ਮੇਰਾ ਇਹ ਸੋਚਣਾ ਕਿ ਜੇ ਅਸੀਂ ਸਪੋਰਟਸ ਕਲਚਰ ਪੈਦਾ ਕਰ ਦਈਏ, ਅਸੀਂ ਪਿੰਡਾਂ ਦੇ ਵਿੱਚ ਬੱਚਿਆਂ ਨੂੰ ਦਿਖਾਈਏ। ਆ ਤੁਸੀਂ ਦੇਖ ਰਹੇ ਹੋ, ਸੱਤ ਸੱਤ ਫੁੱਟ ਦੇ ਖਿਡਾਰੀ ਨੇ ਇੱਥੇ ਖੇਡ ਰਹੇ ਨੇ, ਛੇ ਫੁੱਟ ਦਸ ਦਸ ਇੰਚ ਦੇ ਖਿਡਾਰੀ ਸਟਾਰ ਖੇਡ ਰਹੇ ਨੇ।
ਬਿਲਕੁਲ, ਹਾਂ। ਹਾਂ
ਤੇ ਜੇ ਅਸੀਂ ਉਹਨਾਂ ਨੂੰ ਇਹੋ ਜਿਹੇ ਖਿਡਾਰੀ ਦਿਖਾਵਾਂਗੇ ਤੇ ਕੁਦਰਤੀ ਗੱਲ ਹੈ ਕਿ ਉਹ ਬੱਚੇ ਇੱਧਰ ਅਟਰੈਕਟ ਹੋਣਗੇ ਔਰ ਖੇਡ ਮੈਦਾਨਾਂ 'ਚ ਆਉਣਗੇ, ਜਿਹੜੀ ਅੱਜ ਅੱਜ ਲੋੜ ਹੈ।
ਹੂੰ ਹੂੰ
ਔਰ ਮੈਂ ਇਹ ਸਮਝਦਾ ਕਿ ਅੱਜ ਸਾਡੀ ਜਿਹੜੀ ਬੱਚੇ ਨੇ, ਛੋਟੇ ਛੋਟੇ ਨੇ ਬੱਚੇ, ਸਾਰਾ ਸਾਰਾ ਦਿਨ ਮੋਬਾਈਲ ਤੇ ਲੱਗੀ ਲੱਗੇ ਰਹਿੰਦੇ ਨੇ, ਜਿਹਦੇ ਨਾਲ ਸਿਹਤ ਜਿਹੜੀ ਹੈ ਉਹਨਾਂ ਦੀ ਖਰਾਬ ਹੋ ਰਹੀ ਹੈ ਔਰ ਵੈਸੇ ਵੀ ਮੈਂ ਕਹਿੰਦਾ ਉਹ ਮੈਂਟਲੀ ਸਿਕ ਹੋ ਰਹੇ ਨੇ।
ਹਾਂ ਹਾਂ ਹਾਂ
ਤੇ ਇਹ ਜ਼ਰੂਰਤ ਹੈ ਇਹਨਾਂ ਬੱਚਿਆਂ ਨੂੰ ਖੇਡ ਮੈਦਾਨਾਂ ਦੇ ਵਿੱਚ ਲਿਆਉਣ ਲਈ।
ਹੂੰ
ਸੋ ਅਸੀਂ ਇਹ ਜਿਹੜੇ ਵੱਡੇ ਵੱਡੇ ਖਿਡਾਰੀ ਇੱਥੇ ਲਿਆਉਣ ਦਾ ਮਕਸਦ ਹੈ, ਇੰਨਾ ਵੱਡਾ ਟੂਰਨਾਮੈਂਟ ਕਰਾਉਣ ਦਾ ਮਕਸਦ ਹੈ ਇੱਕ ਸਪੋਰਟਸ ਕਲਚਰ ਪੈਦਾ ਕਰਕੇ ਤੇ ਬੱਚਿਆਂ ਨੂੰ ਖੇਡ ਮੈਦਾਨਾਂ 'ਚ ਲਿਆ ਕੇ ਚੰਗੀ ਸਿਹਤ ਹੋਊਗੀ, ਚੰਗੇ ਤਗੜੇ ਹੋਣਗੇ, ਪਹਿਲਾਂ ਪੰਜਾਬ ਵਾਲੀ ਜਿਹੜੀ ਪਹਿਲਾਂ ਸ਼ਾਨ ਸੀ ਉਹ ਬਹਾਲ ਹੋਊਗੀ ਤੇ ਸਾਡਾ ਪੰਜਾਬ ਰੰਗਲਾ ਪੰਜਾਬ ਬਣੂਗਾ।
ਹਾਂ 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 ਹਾਂ। ਵਾਕਈ ਚੀਮਾ ਸਾਹਿਬ, ਇਹ ਤਾਂ ਮਾਣ ਵਾਲੀ ਗੱਲ ਹੁੰਦੀ ਹੈ। ਜਿਵੇਂ ਮੈਂ ਦੇਖ ਰਿਹਾ ਸੀਗਾ ਕਿ ਪਲੇਅਰ ਮੈਨੂੰ ਲੱਗਦਾ ਕਿ ਕਾਫੀ ਦੂਜੀਆਂ ਸਟੇਟਾਂ ਦੇ ਨੇ। ਕਿੰਨੀਆਂ ਸਟੇਟ ਦੇ ਪਲੇਅਰ ਪਾਰਟਿਸਿਪੇਟ ਕਰ ਰਹੇ ਨੇ ਇੱਥੇ?
ਦੇਖੋ ਜੀ, ਕੇਰਲਾ ਤੋਂ, ਤਾਮਿਲਨਾਡੂ ਤੋਂ, West West Bengal ਤੋਂ
One minute to go.
ਹਾਂ
ਔਰ ਦਿੱਲੀ ਤੋਂ, ਸਾਰੇ ਤਕਰੀਬਨ ਇੰਡੀਆ ਦੇ ਵਿੱਚ ਜਿਹੜੀਆਂ ਬੈਸਟ ਟੀਮਾਂ ਨੇ ਇੱਥੇ ਪਾਰਟਿਸਿਪੇਟ ਕਰ ਰਹੀਆਂ ਨੇ।
ਹਾਂ
ਪੰਜਾਬ ਦੀਆਂ ਦੋ ਟੀਮਾਂ ਨੇ, ਲੁਧਿਆਣਾ ਬਾਸਕਟਬਾਲ ਅਕੈਡਮੀ ਤੇ ਪੰਜਾਬ ਪੁਲਿਸ।
ਹਾਂ
ਸੋ ਤਕਰੀਬਨ ਸਾਰੇ ਇੰਡੀਆ ਦੀ ਕਰੀਮ ਜਿਹੜੀ ਇੱਥੇ ਖੇਡ ਰਹੀ ਹੈ।
ਅੱਛਾ, ਇਹਨੂੰ ਅੱਗੇ ਕਿਵੇਂ ਪਲਾਨ ਕਰ ਰਹੇ ਹੋ? ਮੈਂ ਅਨਾਉਂਸਮੈਂਟਾਂ ਵੀ ਸੁਣ ਰਿਹਾ ਸੀਗਾ ਕਿ ਅਗਲੇ ਸਾਲ ਦੇ ਵੀ ਪ੍ਰਾਈਜ਼ ਜਿਹੜੇ ਨੇ ਹੁਣ ਤੋਂ ਤੈਅ ਹੋਣੇ ਸ਼ੁਰੂ ਹੋ ਗਏ।
Forty second.
ਦੇਖੋ ਜੀ, ਬੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ।
ਹਾਂ
ਮੈਂ ਤੁਹਾਨੂੰ ਦੱਸਦਾ ਕਿ ਸਾਡੇ ਜਿਹੜੇ ਨੇ ਦੋ ਪ੍ਰਾਈਜ਼ ਆਲਰੇਡੀ ਹੁਣ ਅਗਲੇ ਸਾਲ ਵਾਲੇ ਵੀ ਬੁੱਕ ਹੋ ਗਏ ਨੇ। ਪਿਛਲੇ ਸਾਲ ਵੀ ਇਦਾਂ ਹੀ ਹੋਇਆ ਸੀ।
Thirty second.
First prize ਜਿਹੜਾ ਉਹ ਵੀ ਬੁੱਕ ਹੋ ਗਿਆ ਔਰ ਜਿਹੜਾ ਥਰਡ ਪ੍ਰਾਈਜ਼ ਹੈ ਉਹ ਵੀ ਬੁੱਕ ਹੋ ਗਿਆ।
ਹਾਂ ਹਾਂ
ਤੇ ਹੁਣੇ ਤੁਸੀਂ ਦੇਖਿਆ ਜੇ ਮੈਚ ਖਤਮ ਹੁੰਦਿਆਂ ਤੱਕ ਸਾਡੇ ਸਾਰੇ ਜਿਹੜੇ ਨੇ ਬੁੱਕ ਹੋ ਜਾਣੇ ਨੇ ਜਿੰਨੇ ਪ੍ਰਾਈਜ਼ ਹੈ,
Twenty second.
ਹਾਂ
ਤੇ ਮੁੜ ਕੇ ਸਾਡਾ ਰਹਿ ਜਾਂਦਾ ਖਾਣੇ ਦਾ ਤੇ ਇੱਥੇ ਰਹਿਣ ਸਹਿਣ ਦਾ ਇੰਤਜ਼ਾਮ ਤੇ ਆ ਜਿਹੜੇ ਇੱਥੇ ਖਰਚੇ ਨੇ। ਸੋ ਲੋਕ ਜਿਹੜੇ ਨੇ ਜਦੋਂ ਚੰਗਾ ਕੰਮ ਕਰਦੇ ਆ ਤੇ ਮੈਂ ਕਹਿੰਦਾ ਸਾਥ ਦਿੰਦੇ ਨੇ।
Ten second.
ਹਾਂ
ਇਹਦੇ ਵਿੱਚ ਮੇਰੇ ਜਿਹੜੇ ਪਾਰਟੀ ਵਾਲੇ ਆ, ਪਾਰਟੀ ਦੇ ਸਾਡੇ ਬਲਾਕ ਇੰਚਾਰਜ ਨੇ,
ਹਾਂ
Seven second.
ਅਹੁਦੇਦਾਰ ਨੇ, ਵਰਕਰ ਨੇ, ਉਹ ਵੀ ਬਹੁਤ ਸਾਥ ਦੇ ਰਹੇ ਨੇ।
ਹਾਂ ਹਾਂ ਹੂੰ
ਮਤਲਬ ਕੁੱਲ ਮਿਲਾ ਕੇ। ਔਰ ਦੂਸਰਾ ਅਸੀਂ ਬਹੁਤ ਟਰਾਂਸਪੇਰੈਂਸੀ ਰੱਖਦੇ ਹਾਂ।
ਹਾਂ
ਅਸੀਂ ਫਸਟ ਪ੍ਰਾਈਜ਼ ਦਿੰਦੇ ਆਪਣੇ ਹੱਥੀਂ ਦਿੰਦੇ ਨੇ, ਜੇ ਖਾਣਾ ਖਿਲਾਉਂਦਾ ਕੋਈ ਤੇ ਉਹ ਆਪਣੇ ਹੱਥੀਂ ਖਿਲਾਉਂਦਾ, ਸਾਰੇ ਪ੍ਰਾਈਜ਼ਸ ਵਗੈਰਾ ਆਪਣੇ ਹੱਥੀਂ ਦਿੰਦੇ ਨੇ।
ਠੀਕ ਹੈ। ਹਾਂ ਹਾਂ
ਸਾਡੇ ਕੋਲ ਰਹਿ ਜਾਂਦਾ ਜਿਹੜਾ ਆ ਮਿਸਲੇਨੀਅਸ ਖਰਚੇ ਨੇ, ਉਹ ਸਾਡੇ ਕੋਲ ਰਹਿ ਜਾਂਦੇ ਨੇ ਤੇ ਅਸੀਂ ਉਹ ਕਰਦੇ ਹਾਂ।
ਹਾਂ ਹਾਂ
ਬੜੀ ਟਰਾਂਸਪੇਰੈਂਸੀ ਹੈ, ਕੋਈ ਇਹਦੇ 'ਚ ਅਸੀਂ ਕੋਈ ਇਹੋ ਜਿਹਾ ਨਹੀਂ ਕਿ ਜਿਹੜਾ ਕੋਈ ਪੈਸਾ ਘਟਦਾ ਵਾਧਾ ਘਟੇਗਾ ਆਪਣੇ ਕੋਲੋਂ ਪਾ ਲੈਂਦੇ ਹਾਂ, ਵਾਧਾ ਤੇ ਬੱਚਿਆਂ ਨੂੰ ਹੀ ਇੱਥੇ ਅਸੀਂ ਕੁਛ ਨਾ ਕੁਛ ਲੈ ਦਿੰਦੇ ਹਾਂ।
ਹਾਂ ਹਾਂ ਹਾਂ
ਸੋ ਬਹੁਤ ਸੰਗਤ ਸਾਥ ਦੇ ਰਹੀ ਹੈ, ਇਹ ਇਲਾਕਾ ਹੀ ਸਾਥ ਦੇ ਰਿਹਾ, ਬੜੇ ਬੜੇ ਵੱਡੇ ਸਪਾਂਸਰ ਸਾਨੂੰ ਮਿਲ ਰਹੇ।
ਹਾਂ ਹੂੰ ਅੱਛਾ ਚੀਮਾ ਸਾਹਿਬ, ਪੰਜਾਬ ਤੇ ਅਕਸਰ ਹੀ ਸਵਾਲ ਖੜੇ ਹੋ ਜਾਂਦੇ ਸੀਗੇ ਕਿ ਇੱਕ ਉਹ ਦੌਰ ਸੀਗਾ ਜਦੋਂ ਨੌਜਵਾਨ ਰਹਿੰਦੇ ਗਰਾਊਂਡਾਂ ਦੇ ਵਿੱਚ ਹੁੰਦੇ ਸੀਗੇ, ਹੁਣ ਜਾਂ ਨੌਜਵਾਨ ਵਿਦੇਸ਼ਾਂ 'ਚ ਚਲੇ ਗਏ ਜਾਂ ਗਰਾਊਂਡਾਂ ਦੇ ਵਿੱਚ ਆਉਣੇ ਘੱਟ ਹੋ ਗਏ। ਜਿਵੇਂ ਤੁਸੀਂ ਵੀ ਸਰਕਾਰ ਦੇ ਵਿੱਚ ਹੋ, ਤਾਂ ਕੀ ਲੱਗ ਰਿਹਾ ਕਿ ਇਹ ਸਿਨੈਰੀਓ ਚੇਂਜ ਹੋ ਰਿਹਾ? ਜਿਵੇਂ ਤੁਸੀਂ ਇਹ ਸ਼ੁਰੂਆਤ ਕੀਤੀ ਕਿ ਮੁਕਾਬਲੇ ਇਦਾਂ ਦੇ ਹੋਣ ਜਾਂ ਇਹੋ ਜਿਹੇ ਕਰਵਾਏ ਜਾਣੇ ਚਾਹੀਦੇ ਨੇ ਕਿ ਉਹ ਦੌਰ ਦੁਬਾਰਾ ਆਵੇ?
ਦੇਖੋ, ਜਦੋਂ ਦੀ ਮੈਂ ਬੜਾ ਇਹ ਮੈਂ ਪਾਰਟੀ ਤੋਂ ਉੱਪਰ ਹੋ ਕੇ ਗੱਲ ਕਰ ਰਿਹਾ, ਮੈਂ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਔਰ ਮੈਂ ਨਿੱਜੀ ਤੌਰ ਤੇ ਜਾਣਨਾ ਜਾਣਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੂੰ ਸਪੋਰਟਸ ਦਾ ਇੰਨਾ ਕੁ ਜ਼ਿਆਦਾ ਸ਼ੌਂਕ ਹੈ, ਮੈਂ ਦੱਸ ਨਹੀਂ ਸਕਦਾ। ਉਹਨਾਂ ਕੋ ਅੱਜ ਤੋਂ ਜਿਹੜੇ ਤੀਹ ਤੀਹ ਸਾਲ ਪਹਿਲਾਂ ਖਿਡਾਰੀ ਸੀ, ਉਹਨਾਂ ਦੇ ਨਾਂ ਪੁੱਛ ਲਓ, ਸਾਰਿਆਂ ਨੂੰ ਬਾਈ ਨੇਮ ਜਾਣਦੇ ਆ। ਸਾਡੇ ਬਾਸਕਟਬਾਲ ਦੇ ਖਿਡਾਰੀ, ਸੌਰੀ ਕਿ ਮੈਂ ਬਾਸਕਟਬਾਲ ਖੇਡਦਾ, ਮੈਨੂੰ ਉਹਨਾਂ ਪਲੇਅਰਾਂ ਦਾ ਨਹੀਂ ਪਤਾ ਜਿੰਨਾ ਸਾਡੇ ਭਗਵੰਤ ਸਿੰਘ ਮਾਨ ਨੂੰ ਪਤਾ। ਔਰ ਤੁਸੀਂ ਦੇਖਿਆ ਹੋਣਾ ਕਿ ਆਉਂਦਿਆਂ ਹੀ ਜਦੋਂ ਸਰਕਾਰ ਬਣੀ ਹੈ, ਸਭ ਤੋਂ ਪਹਿਲਾਂ ਜਿਹੜਾ ਉਹਨਾਂ ਨੇ ਕੰਮ ਕੀਤਾ, ਖੇਡਾਂ ਵਤਨ ਪੰਜਾਬ ਦੀਆਂ ਕਰਾਈਆਂ ਨੇ। ਜਦੋਂ ਉਹ ਖੇਡਾਂ ਕਰਾਈਆਂ ਨੇ ਤੇ ਉਹਦੇ ਵਿੱਚ ਇਹ ਨਹੀਂ ਹੈ ਕਿ ਅਸੀਂ ਜਿਹੜੇ ਕਰੰਟ ਖਿਡਾਰੀ ਨੇ ਉਹਨਾਂ ਨੂੰ ਹੀ ਲਿਆ। ਸੀਐਮ ਸਾਹਿਬ ਦਾ ਸੋਚਣਾ ਸੀਗਾ ਵੀ ਸਾਰਾ ਪੰਜਾਬ ਹੀ ਖੇਡਣ ਲੱਗ ਜਾਏ। ਉਹਨਾਂ ਨੇ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਓਵਰ ਪੰਜਾਹ, ਓਵਰ ਸੱਠ, ਓਵਰ ਚਾਲੀ, ਯੰਗ, ਸਾਰੇ, ਮਤਲਬ ਕਹਿਣ ਤੋਂ ਭਾਵ ਹੈ ਵੀ ਬਜ਼ੁਰਗਾਂ ਤੋਂ ਲੈ ਕੇ ਬੱਚੇ ਤੱਕ ਸਾਰੇ ਜਿਹੜੇ ਉਹ ਖੇਡ ਮੈਦਾਨਾਂ ਦੇ ਵਿੱਚ ਆ ਗਏ ਸੀਗੇ। ਤੇ ਉਹਨਾਂ ਦਾ ਮਕਸਦ ਹੀ ਇਹ ਹੈ ਕਿ ਪੰਜਾਬ ਨੂੰ ਜੇ ਰੰਗਲਾ ਪੰਜਾਬ ਬਣਾਉਣਾ ਤੇ ਉਹਨਾਂ ਨੂੰ ਖੇਡ ਕਲਚਰ ਪੈਦਾ ਔਰ ਚੇਂਜ ਹੋ ਰਹੀ ਹੈ, ਆ ਵੀ ਉਹਦੀ ਲੜੀ ਹੈ। ਮੈਂ ਅਸੀਂ ਵੀ ਉਤਸ਼ਾਹਿਤ ਹੋ ਕੇ ਉਹਨਾਂ ਦੀਆਂ ਜੋ ਉਹਨਾਂ ਦੀ ਸੋਚ ਹੈ, ਉਹਦੇ ਤੋਂ ਉਤਸ਼ਾਹਿਤ ਹੋ ਕੇ ਅਸੀਂ ਆ ਜਿਹੜਾ ਟੂਰਨਾਮੈਂਟ ਇੰਨਾ ਵੱਡਾ ਇੱਕ ਛੋਟੇ ਜਿਹੇ ਪਿੰਡ 'ਚ ਕਰਾਉਣ 'ਚ ਕਾਮਯਾਬ।
ਠੀਕ ਹੈ ਚੀਮਾ ਸਾਹਿਬ, ਧੰਨਵਾਦ, ਬੜਾ ਚੰਗਾ ਉਪਰਾਲਾ ਤੁਸੀਂ ਕੀਤਾ। ਤਾਂ ਇਹ ਇੱਥੇ ਮੁਕਾਬਲੇ ਕਰਵਾਏ ਜਾ ਰਹੇ ਨੇ ਬਾਸਕਟਬਾਲ ਦੇ। ਤਾਂ ਇਹ ਟੀਮਾਂ ਦੇਖੋ ਤੁਸੀਂ, ਇਹ ਦੂਜੀਆਂ ਸਟੇਟਾਂ ਤੋਂ ਜਿਹੜੀਆਂ ਨੇ ਟੀਮਾਂ ਇੱਥੇ ਪਹੁੰਚੀਆਂ ਹੋਈਆਂ ਨੇ। ਇੱਕ ਟੀਮ ਕੇਰਲਾ ਦੀ ਹੈ ਇਸ ਵੇਲੇ ਜਿਨ੍ਹਾਂ ਦਾ ਮੁਕਾਬਲਾ ਹੋ ਰਿਹਾ, ਔਰ ਦੂਜੀ ਟੀਮ ਜਿਹੜੀ ਆ ਈਸਟਰਨ ਰੇਲਵੇ ਦੀ ਹੈਗੀ ਹੈ, ਜਿਹੜੀਆਂ ਇਸ ਵੇਲੇ ਕਪੂਰਥਲਾ ਦੇ ਪਿੰਡ ਦਬੂਲੀਆ ਦੇ ਵਿੱਚ ਪਹੁੰਚੀਆਂ ਹੋਈਆਂ ਨੇ ਔਰ ਇੱਥੇ ਜਿਹੜੇ ਨੇ ਮੁਕਾਬਲੇ ਕਰਵਾਏ ਜਾ ਰਹੇ ਨੇ।
ਬਹੁਤ ਬਹੁਤ ਧੰਨਵਾਦ। ਸਾਡੇ ਵਿਚਕਾਰ ਪਹੁੰਚੇ ਨੇ ਪਰਵਿੰਦਰ ਸਿੰਘ ਜੀ ਭੰਡਾਰ ਸਾਹਿਬ, ਆਜਰਾਬਾਦੀ, ਧੰਨਵਾਦ ਜੀ ਆਇਆਂ ਨੂੰ। ਔਰ ਸਾਡੇ ਵਿਚਕਾਰ ਪਹੁੰਚੇ ਨੇ ਕੈਪਟਨ ਪਾਲ ਸਿੰਘ ਵੀਰਿਆਲ ਤੋਂ ਪਰਵਿੰਦਰ ਸਿੰਘ ਸਰਪੰਚ ਪਹੁੰਚੇ ਹੈ, ਸੁਖਵਿੰਦਰ ਸਿੰਘ ਸੁਰਖੋ ਤੋਂ ਪਹੁੰਚੇ ਹੈ, ਧੰਨਵਾਦ ਜੀ ਆਇਆਂ ਨੂੰ।
ਤਾਂ ਇੱਕ ਚੰਗੀ ਗੱਲ ਹੈ ਔਰ ਮਾਣ ਵਾਲੀ ਗੱਲ ਹੈ, ਔਰ ਅਜਿਹੇ ਮੁਕਾਬਲੇ ਜਿਹੜੇ ਨੇ ਉਹ ਹੋਣੇ ਚਾਹੀਦੇ ਨੇ, ਕਿਉਂਕਿ ਤਾਂ ਹੀ ਨੌਜਵਾਨਾਂ ਨੂੰ ਜਿਹੜਾ ਉਹ ਖੇਡਾਂ ਵਾਲੇ ਪਾਸੇ ਦੁਬਾਰਾ ਜੋੜਿਆ ਜਾ ਸਕਦਾ, ਕਿਉਂਕਿ ਇਹ ਜਿਹੜੇ ਬਾਹਰਲੀਆਂ ਸਟੇਟਾਂ ਤੋਂ ਪਲੇਅਰ ਆਏ ਹੋਏ ਨੇ, ਇਹਨਾਂ ਤੋਂ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਇੰਸਪਾਇਰ ਹੋਣਗੇ ਔਰ ਖੇਡਾਂ ਦੇ ਨਾਲ ਜੁੜਨਗੇ।
ਔਰ ਸਾਡੇ ਘਰ ਪਹੁੰਚੇ ਹੈ ਪਵਨਦੀਪ ਸਿੰਘ ਜੀ ਡੀਐਸਪੀ ਸੁਲਤਾਨਪੁਰ ਲੋਧੀ, ਬਹੁਤ ਸਤਿਕਾਰਯੋਗ ਸਾਡੇ ਅਫਸਰ ਜਿਹਦੇ ਪਰਸੋਂ ਸਾਡੇ ਮੁੱਖ ਮਹਿਮਾਨ ਸਨ, ਅੱਜ ਵੀ ਬਹੁਤ ਸਾਰਾ ਪਿਆਰ। ਪਵਨਦੀਪ ਸਿੰਘ ਜੀ ਡੀਐਸਪੀ ਸੁਲਤਾਨਪੁਰ ਲੋਧੀ ਆਪਣੇ ਪੂਰੇ ਪ੍ਰਸ਼ਾਸਨ ਦੇ ਨਾਲ ਪਹੁੰਚੇ ਹੈ, ਉਹਨਾਂ ਦਾ ਧੰਨਵਾਦ ਹੈ।
ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਕਾਲੂ, Jagbani ਟੀਵੀ, ਕਪੂਰਥਲਾ।
ਬਹੁਤ ਵੱਡਾ ਚਿਹਰਾ।